ਸਰਹੱਦ ਪਾਰ ਤੋਂ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਹੈ ਉਹ ਨਸ਼ਾ ਪਹੁੰਚਾਉਣ ਦੀਆਂ, ਲੇਕਿਨ ਪੰਜਾਬ ਪੁਲਿਸ ਨੂੰ ਇੱਕ ਵਾਰ ਫਿਰ ਤੋਂ ਕਾਮਯਾਬੀ ਮਿਲੀ ਹੈ। ਮੇਰੇ ਨਾਲ ਡੀਐਸਪੀ ਪ੍ਰੀਤਇੰਦਰ ਜੀ ਭਿੱਖੀਵਿੰਡ ਮੌਜੂਦ ਨੇ, ਤਾਂ ਗੱਲਬਾਤ ਕਰਕੇ ਜਾਣਦੇ ਹਾਂ ਅੱਜ ਕਾਨਫਰੰਸ ਰੱਖੀ ਗਈ ਹੈ, ਕੀ ਹੈ ਮਾਮਲਾ ਪੂਰਾ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ।
ਧੰਨਵਾਦ ਜੀ।
ਸਰ, ਅੱਜ ਕਾਨਫਰੰਸ ਰੱਖੀ ਗਈ, ਮਾਮਲਾ ਪੂਰਾ ਕੀ ਸੀ ਜੀ?
ਦੇਖੋ, ਮਾਨਯੋਗ ਐਸਐਸਪੀ ਸਾਹਿਬ ਨੇ ਸਾਰੀ ਪ੍ਰੈਸ ਨੂੰ ਬਰੀਫ ਕੀਤਾ।
ਜੀ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੀਆਂ ਜਿਹੜੀਆਂ ਹਦਾਇਤਾਂ ਤੇ ਪੰਜਾਬ ਸਰਕਾਰ ਦੇ ਜਿਹੜੇ ਦਿਸ਼ਾ ਨਿਰਦੇਸ਼ ਆ ਵੀ ਜਿਹੜੇ ਨਸ਼ਾ ਸਮਗਲਰ ਨੇ ਇਹਨਾਂ ਨੂੰ ਕਾਬੂ ਕੀਤਾ ਜਾਵੇ, ਉਸ ਲੜੀ ਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ। ਅਸੀਂ ਜਿਹੜੇ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਨੇ, ਜਿਹੜੇ ਇੰਟਰਨੈਸ਼ਨਲ ਆਪਾਂ ਕਵਾਂਗੇ ਇਹ ਸਮਗਲਰ ਨੇ, ਜਿਨ੍ਹਾਂ ਦੇ ਵਿੱਚ ਗ੍ਰਿਫਤਾਰੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਜਿਹੜੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਤੇ ਖਾਲੜਾ ਪੁਲਿਸ ਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਦੋ ਵਿਅਕਤੀ ਜਿਹੜੇ Pakistan ਤੋਂ ਡਰੋਨ ਰਾਹੀਂ ਹੈਰੋਇਨ ਮੰਗਾ ਕੇ ਤੇ ਇਲਾਕੇ ਦੇ ਵਿੱਚ ਸਪਲਾਈ ਕਰਨ ਜਾ ਰਹੇ, ਜਿਸ ਸੰਬੰਧੀ ਜਦੋਂ ਨਾਕਾਬੰਦੀ ਸਟਰੋਂਗ ਕੀਤੀ ਜਾਂਦੀ ਹੈ ਤੇ ਦੋ ਮੋਟਰਸਾਈਕਲ ਸਵਾਰ ਕਾਬੂ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਪਾਸੋਂ ਜਿਹੜੀ ਆ ਹੈਰੋਇਨ ਜਿਹੜੀ ਆ ਉਹ ਰਿਕਵਰ ਕੀਤੀ ਜਾਂਦੀ ਹੈ। ਤੇ ਇਸ ਰਿਕਵਰੀ ਤੇ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਪਤਾ ਲੱਗਦਾ ਵੀ ਇਹਨਾਂ ਨੇ ਦੋ ਹੋਰ ਵਿਅਕਤੀਆਂ ਨੂੰ ਜਿਹੜੀ ਹੈ ਹੈਰੋਇਨ ਦੇਣੀ ਸੀ। ਉਹ ਜਿਸ ਡੈਸਟੀਨੇਸ਼ਨ ਤੇ ਇਹਨਾਂ ਨੇ ਉਹ ਸਪਲਾਈ ਕਰਨੀ ਸੀ, ਉਹਦੀ ਇਨਫੋਰਮੇਸ਼ਨ ਕੰਸਰਨ ਥਾਣਾ, ਜਿਹੜਾ ਥਾਣਾ ਬਲਟੋਆ ਹੈ, ਉਹਨੂੰ ਦਿੱਤੀ ਜਾਂਦੀ ਹੈ ਤੇ ਉੱਥੋਂ ਟੀਮ ਜਾਂਦੀ ਹੈ ਆਸਲੋ ਤਾੜ ਪਿੰਡ ਦੇ ਵਿੱਚ ਤੇ ਉੱਥੋਂ ਵੀ ਜਿਹੜੇ ਦੋ ਵਿਅਕਤੀ ਗ੍ਰਿਫਤਾਰ ਕੀਤੇ ਜਾਂਦੇ ਨੇ ਤੇ ਉਹਨਾਂ ਪਾਸੋਂ ਵੀ ਜਿਹੜੀ ਆ 1 ਕਿਲੋ ਦੇ ਕਰੀਬ ਹੈਰੋਇਨ ਰਿਕਵਰ ਕੀਤੀ ਜਾਂਦੀ ਹੈ। ਸੋ ਇਹ ਇੱਕ ਬੜਾ ਵੱਡਾ ਗੈਂਗ ਸੀ ਜਿਹੜਾ Pakistan ਦਾ ਸਮਗਲਰ, ਜਿਹਨੂੰ ਇੱਧਰ ਵਾਲੇ ਸਮਗਲਰ ਤੇ ਜੱਟ ਸੰਧੂ ਦੇ ਨਾਂ ਦੇ ਨਾਲ ਮਸ਼ਹੂਰ ਆ, ਤੇ ਇੱਕ ਜਿਹੜਾ ਗੁਰਭੇਜ ਸਿੰਘ ਆਪਣਾ ਲੋਹਾਰਕੇ ਦਾ ਰਹਿਣ ਵਾਲਾ, ਜਿਹੜਾ ਹੁਣ ਡੌਂਕੀ ਲਾ ਕੇ USA ਚਲਾ ਗਿਆ, ਤੇ ਮੁੱਢਲੀ ਪੁੱਛਗਿੱਛ ਦੌਰਾਨ ਪਤਾ ਲੱਗਾ ਵੀ ਉਹਦੇ ਤੇ ਵੀ 5-6 ਮੁਕੱਦਮੇ ਦਰਜ ਆ। ਇਹ ਜਿਹੜਾ ਬੰਦਾ ਡਿਲੀਵਰੀ ਲੈਣ ਆਇਆ ਸੀ ਵਿਸ਼ਾਲ, ਉਹਦੇ ਚਾਚੇ ਦਾ ਹੀ ਮੁੰਡਾ ਸੀ ਜਿਹਨੂੰ ਗ੍ਰਿਫਤਾਰ ਕੀਤਾ ਗਿਆ। ਸੋ ਇਹਨਾਂ ਨੂੰ ਗ੍ਰਿਫਤਾਰ ਕੀਤਾ, ਅੱਜ ਪੇਸ਼ ਅਦਾਲਤ ਕਰ ਰਹੇ ਹਾਂ। ਇੱਕ ਤੇ ਮਾਲ ਜਿਹੜਾ ਵਾ ਉਹ ਕੋਰਟ ਵੱਲੋਂ ਇਹਦੀ ਸੈਂਪਲਿੰਗ ਹੋ ਰਹੀ ਹੈ ਤੇ ਸੈਕੰਡ ਇਹਨਾਂ ਪਾਸੋਂ ਰਿਮਾਂਡ ਹਾਸਲ ਕਰਕੇ ਤੇ ਇਹਨਾਂ ਦੀ ਫਰਦਰ ਪੁੱਛਗਿੱਛ ਕੀਤੀ ਜਾਊਗੀ।
ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਤਾੜਨਾ ਕੀ ਰਹੇਗੀ, ਚੇਤਾਵਨੀ ਕੀ ਰਹੇਗੀ?
ਦੇਖੋ, ਮੈਂ ਤੇ ਸਪਸ਼ਟ ਤਾੜਨਾ ਜਿਹੜੀ ਹੈ ਨਾ ਸਮਗਲਰਾਂ ਨੂੰ ਦਿੰਦਾ ਹੁੰਦਾ ਕਿ ਬੜਾ ਕੁਝ ਉਪਰਾਲਾ ਕਰਦੇ ਨੇ। ਆਹ ਵੇਖੋ, ਹੁਣ ਚਾਰੇ ਦੇ ਚਾਰੇ ਫੜੇ ਗਏ ਨੇ ਤੇ ਇਹਨਾਂ ਦੀ ਅਸੀਂ 68 ਐਫ ਥੱਲੇ ਵੀ ਜਿਹੜੀ ਆ ਪ੍ਰੋਸੀਡਿੰਗ ਕਰਾਂਗੇ। ਇਹਨਾਂ ਨੇ ਕੋਈ ਛੋਟੀ ਮੋਟੀ ਵੀ ਜਾਇਦਾਦ ਜਾਂ ਕੋਈ ਹੋਰ ਵੀ ਜਾਇਦਾਦ ਬਣਾਈ ਆ, ਉਹਨੂੰ ਵੀ ਇਸ ਮੁਕੱਦਮੇ ਦੇ ਵਿੱਚ ਜ਼ਬਤ ਕਰਾਂਗੇ। ਮੈਂ ਇਹੋ ਹੀ ਜਿਹੜੀ ਆ ਤਾੜਨਾ ਕਰਦਾ ਹੁੰਦਾ ਵੀ ਆਪਣੇ ਦੇਸ਼ ਨਾਲ ਗੱਦਾਰੀ ਕਰਕੇ ਤੁਸੀਂ Pakistan ਨਾਲ ਰਲ ਕੇ ਜ਼ਹਿਰ ਜਿਹੜੇ ਪੰਜਾਬੀਆਂ ਨੂੰ ਦੇ ਰਹੇ ਹੋ ਤੇ ਤੁਹਾਡੇ ਘਰ ਕਦੇ ਸੁਖੀ ਨਹੀਂ ਵਸਣਗੇ ਤੇ ਨਾ ਹੀ ਪੁਲਿਸ ਇਹੋ ਜਿਹੇ ਕੰਮਾਂ ਨੂੰ ਜਿਹੜਾ ਸਫਲ ਹੋਣ ਦੇਵੇਗੀ।
ਬਾਰਡਰ ਦੇ ਨਾਲ ਲੱਗਦੇ ਚੌਂਕੀਆਂ ਥਾਣਿਆਂ ਤੇ ਪੁਲਿਸ ਦੀ ਕਿਹੋ ਜਿਹੀ ਮੁਸਤੈਦੀ ਹੈ, ਕਿਹੋ ਜਿਹੀ ਤੁਹਾਡੇ ਵੱਲੋਂ ਮੈਸੇਜ ਰਹਿੰਦਾ ਜੀ ਉਹਨਾਂ ਨੂੰ?
ਦੇਖੋ, ਜੇ ਮੈਂ ਆਪਣੀ ਭਿੱਖੀਵਿੰਡ ਸਬ ਡਿਵੀਜ਼ਨ ਦੀ ਗੱਲ ਕਰਾਂ ਤੇ ਮੇਰੇ ਹਿਸਾਬ ਨਾਲ ਕੋਈ ਦਿਨ ਹੀ ਖਾਲੀ ਨਹੀਂ ਜਾਂਦਾ ਜਿਸ ਦਿਨ ਅਸੀਂ ਬਰਾਮਦਗੀ ਨਹੀਂ ਕਰਦੇ ਜਾਂ ਜਿਸ ਦਿਨ ਅਸੀਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਨੂੰ ਅੱਗੇ ਨਹੀਂ ਵਧਾਉਂਦੇ। ਸੋ ਜੇ ਬਾਰਡਰ ਦੀ ਗੱਲ ਕਰੀ ਜਾਵੇ ਤੇ ਬਾਰਡਰ ਦੇ ਉੱਤੇ 100-150 ਦੇ ਕਰੀਬ ਜਿਹੜੇ ਆ ਰਾਤ ਵੇਲੇ ਕਮਾਂਡੋ, ਪੀਏਪੀ ਤੇ ਪੰਜਾਬ ਪੁਲਿਸ ਰਹਿੰਦੀ ਹੈ, ਜਿਹੜੀ ਪੈਟਰੋਲਿੰਗ ਦੇ ਨਾਲ ਨਾਲ ਜਿੱਥੇ ਸ਼ੱਕੀ ਪੁਆਇੰਟ ਨੇ ਉੱਥੇ ਨਾਕਾਬੰਦੀ ਵੀ ਕਰ ਰਹੀ ਹੈ, ਬੀਐਸਐਫ ਨਾਲ ਮਿਲ ਕੇ ਕਰ ਰਹੀ ਹੈ। ਬੀਐਸਐਫ ਤੇ ਪੰਜਾਬ ਪੁਲਿਸ ਦਾ ਬਹੁਤ ਤਕੜਾ ਸਹਿਯੋਗ ਹੈ, ਜਿਹੜੀਆਂ ਇਹ ਕਾਮਯਾਬੀਆਂ ਰੋਜ਼ਾਨਾ ਦੀ ਤਰ੍ਹਾਂ ਹਾਸਲ ਹੋ ਰਹੀਆਂ। ਜਿੱਥੇ ਅੱਜ ਅਸੀਂ ਇਹ ਬਰਾਮਦ ਕੀਤਾ, ਅੱਜ ਇੱਕ ਅਸੀਂ ਖੇਮਕਰਨ ਦੇ ਵਿੱਚ ਗਲੌਕ ਪਿਸਟਲ ਵੀ ਰਿਕਵਰ ਕੀਤਾ, ਜਿਹੜਾ ਕਿ Pakistan ਵੱਲੋਂ ਜਿਹੜਾ ਕੁੰਡੀ ਲਾ ਕੇ ਭੇਜਿਆ ਗਿਆ ਸੀ। ਸੋ ਅਸੀਂ ਸਮਗਲਰਾਂ ਦੀਆਂ ਗਤੀਵਿਧੀਆਂ ਨੂੰ ਕੰਟਰੋਲ ਕਰ ਰਹੇ ਹਾਂ ਤੇ ਉਹਨਾਂ ਨੂੰ ਸਫਲ ਨਹੀਂ ਹੋਣ ਦੇ ਰਹੇ। ਤੇ ਮੈਂ ਕਾਲੀਆਂ ਭੇਡਾਂ ਨੂੰ ਮਤਲਬ ਕਿ ਤਾੜਨਾ ਕਰਦਾ, ਚੇਤਾਵਨੀ ਦਿੰਦਾ ਕਿ ਉਹ ਦਿਨ ਦੂਰ ਨਹੀਂ ਗੇ ਜਦੋਂ ਅਸੀਂ ਇਹਨਾਂ ਵਾਂਗੂ ਉਹਨਾਂ ਦੇ ਸਿਕਵੇ ਨੂੰ, ਜਿਹੜੇ ਗਲੇ ਨੂੰ ਹੱਥ ਪਾ ਲਾਂਗੇ ਤੇ ਉਹਨਾਂ ਦੀਆਂ ਬਣਾਈਆਂ ਜਾਇਦਾਦਾਂ ਨੂੰ ਜ਼ਬਤ ਕਰਾ ਦਾਂਗੇ।
ਸਰ, ਡਰੋਨ ਦਾ ਵੀ ਇਸਤੇਮਾਲ ਹੋਇਆ ਤੇ ਡਰੋਨ ਤੇ ਵੀ ਨਜ਼ਰ ਜਿਹੜੀ ਹੈ ਰੱਖੀ ਜਾ ਰਹੀ ਹੈ ਜਿਹੜੇ ਸਰਹੱਦ ਪਾਰੋਂ ਆਉਂਦੇ।
ਬਿਲਕੁਲ ਜੀ, ਬਿਲਕੁਲ। ਜੇ ਅੱਜ ਤੱਕ ਦੀ ਤੁਸੀਂ ਗੱਲ ਕਰੋ ਤੇ 42 ਕਿਲੋ ਦੇ ਕਰੀਬ ਹੈਰੋਇਨ ਕੱਲੀ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਹੀ ਬਰਾਮਦ ਹੋ ਗਈ ਹੈ ਤੇ 42 ਦੇ ਕਰੀਬ ਅਸੀਂ ਡਰੋਨ ਵੀ ਫੜ ਚੁੱਕੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
Thank you.
ਸੋ ਇਹ ਸਨ ਡੀਐਸਪੀ ਪ੍ਰੀਤ ਇੰਦਰ ਜੀ ਭਿੱਖੀਵਿੰਡ, ਜਿਨ੍ਹਾਂ ਨੇ ਦੱਸਿਆ ਹੈ ਅਤੇ ਨਸ਼ਾ ਤਸਕਰਾਂ ਨੂੰ ਜਿਹੜੀ ਹੈ ਚੇਤਾਵਨੀ ਵੀ ਦਿੱਤੀ ਹੈ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.